ਆ ਜਾਓ। ਤੇ ਦੇਖੋ ਜੀ, ਜਰਨੈਲ ਸਿੰਘ ਜੀ ਡੋਗਰਾਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਗੁਰੂ ਨਾਨਕ ਮਹਾਰਾਜ ਦੇ ਵਿਆਹ ਦੇ ਸੰਬੰਧ ਵਿੱਚ, ਸੋ ਕਿੰਨਾ ਕੁ ਉਤਸ਼ਾਹ ਸੰਗਤਾਂ ਵਿੱਚ?
ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪੁਰਬ ਬਹੁਤ ਉਤਸ਼ਾਹ ਦੇ ਨਾਲ, ਸੰਗਤਾਂ ਦੇ ਵਿੱਚ ਬੜੀ ਖੁਸ਼ੀ ਹੈ। ਅੱਜ ਦੇ ਦਿਨ ਮਾਤਾ ਤ੍ਰਿਪਤਾ ਜੀ, ਮਹਿਤਾ ਕਾਲੂ ਜੀ, ਭੈਣ ਨਾਨਕੀ ਜੀ ਔਰ ਭਾਈਆ ਜੈ ਰਾਮ ਜੀ ਔਰ ਇਹ ਸਾਰੇ ਅੱਜ ਆਪਣੇ ਪੁੱਤਰ ਨੂੰ, ਭੈਣ ਨਾਨਕੀ ਆਪਣੇ ਭਰਾ ਨੂੰ ਬਟਾਲੇ ਦੀ ਧਰਤੀ ਨੂੰ ਵਿਆਹੁਣ ਵਾਸਤੇ ਤੁਰੇ। ਉਸ ਪੁਰਾਣੀ ਮਰਿਆਦਾ ਦੇ ਨਾਲ ਅਸੀਂ ਲਗਾਤਾਰ ਹਰ ਸਾਲ ਇਹ 534ਵਾਂ ਵਿਆਹ ਪੁਰਬ ਜਿਹੜਾ ਮਨਾਇਆ ਜਾ ਰਿਹਾ ਔਰ ਲੋਕਾਂ ਦੇ ਵਿੱਚ ਬਹੁਤ ਚਾਅ ਹੈ। ਔਰ ਮੈਂ ਦੇਖਿਆ ਥਾਂ ਥਾਂ ਤੇ ਲੋਕਾਂ ਨੇ ਪਿਆਰ ਸਤਿਕਾਰ ਨਾਲ ਲੰਗਰ ਬਹੁਤ ਲਾਏ ਹੋਏ ਆ। ਮੈਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਗੋਇੰਦਵਾਲ ਸਾਹਿਬ ਵੀ ਸ਼ਤਾਬਦੀਆਂ ਆ ਰਹੀਆਂ ਹਨ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਗੁਰਤਾ ਗੱਦੀ ਦਿਵਸ ਆ ਰਿਹਾ ਹੈ ਔਰ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਿਵਸ ਆ ਰਿਹਾ ਹੈ। ਆਪ ਸਭ ਸੰਗਤਾਂ ਉੱਥੇ ਵੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਮੌਕੇ ਤੇ
ਚਾਹੁੰਦੇ ਹਾਂ ਜੀ, ਜਿਹੜਾ ਨਗਰ ਫੱਤੂ ਢੀਂਗਾ ਹੈ, ਇਹ ਬਹੁਤ ਹੀ ਗੁਰੂ ਖਾਲਸੇ ਦਾ ਸਾਰਾ ਨਗਰ ਹੈ। ਇਹ ਚੜ੍ਹਦੀ ਕਲਾ ਦਾ ਹੈ, ਇਹਨੇ ਚੜ੍ਹਦੀ ਕਲਾ 'ਚ ਰਹਿਣਾ ਹੈ। ਇਹ ਨਗਰ ਨੂੰ ਐਡੀਆਂ ਖੁਸ਼ੀਆਂ ਹੁੰਦੀਆਂ ਨੇ, ਜਦੋਂ ਕੋਈ ਤਿਉਹਾਰ ਆਉਂਦਾ ਹੈ, ਫਿਰ ਪਹਿਲੇ 10-10 ਦਿਨ ਬਹੁਤ ਹੀ ਚੜ੍ਹਾਈਆਂ ਕਰਨ ਲੱਗ ਪੈਂਦਾ। ਗੁਰੂ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਾਬਾ ਜੀ, ਇਸ ਵਾਰ ਥੋੜ੍ਹਾ ਜਿਹਾ ਹੁੱਲੜਬਾਜ਼ੀ ਨੂੰ ਬਹੁਤ ਕੰਟਰੋਲ ਰਿਹਾ ਹੈ। ਔਰ ਪਿਛਲੀ ਵਾਰ ਹੁੰਦਾ ਸੀ ਕਿ ਮੁੰਡੇ ਅਕਸਰ ਮੋਟਰਸਾਈਕਲਾਂ ਤੇ ਪਟਾਕੇ ਚਲਾਉਂਦੇ ਸੀ ਔਰ ਟਰੈਕਟਰਾਂ ਦੇ ਡੈਕ ਲਗਾ ਕੇ ਉੱਚੀ ਉੱਚੀ ਆਵਾਜ਼ ਵਿੱਚ ਗਾਣੇ ਲਾਉਂਦੇ ਸੀ, ਉਹਦਾ ਇਸ ਵਾਰ ਤੁਸੀਂ ਕੰਟਰੋਲ ਕੋਈ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਫੱਤੂ ਢੀਂਗਾ ਤੋਂ ਗੁਰੂ ਮਹਾਰਾਜ ਦੀ ਬਰਾਤ ਦਾ ਸਵਾਗਤ ਕਰ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ। ਜਿਹੜੀ ਹੁੱਲੜਬਾਜ਼ੀ ਇਨਸਾਨ ਨੌਜਵਾਨ ਪੀੜ੍ਹੀ ਕਰ ਰਹੀ ਸੀ, ਅੱਗੇ ਥੋੜ੍ਹਾ ਫਰਕ ਪੈ ਗਿਆ ਜੀ ਅੱਗੇ ਨੂੰ। ਜੀ, ਜੀ। ਸਾਡਾ ਪੁਲਿਸ ਪ੍ਰਸ਼ਾਸਨ, ਡੀਸੀ ਦਫ਼ਤਰ, ਜੋ ਵੀ ਹਦਾਇਤਾਂ ਆਈਆਂ ਸਨ, ਉਹਦੇ ਮੁਤਾਬਕ ਥੋੜ੍ਹੇ ਘੱਟ ਆਏ ਨੇ ਤੇ ਪਟਾਕੇ ਬਹੁਤ ਘੱਟ ਵੱਜ ਰਹੇ ਨੇ। ਮਤਲਬ ਸੰਗਤਾਂ ਬੜੇ ਅਮਨ ਅਮਾਨ ਦੇ ਨਾਲ ਜਿਹੜੀ ਯਾਤਰਾ ਕਰ ਰਹੀਆਂ ਨੇ, ਜਿਹੜੇ ਰਸਤੇ ਵਿੱਚ ਅਸੀਂ ਆਪਣਾ ਸੇਵਾ ਪਾਣੀ ਕਰ ਰਹੇ ਹਾਂ, ਬੜੀ ਸ਼ਰਧਾ ਭਾਵਨਾ ਨਾਲ ਕਰ ਰਹੇ ਹਾਂ ਜੀ।
ਬਾਕੀ ਫੱਤੂ ਢੀਂਗੇ ਸੰਗਤ ਬੜੀ, ਮਹਾਰਾਜ ਦੀ ਕਿਰਪਾ ਹੈ ਸੰਗਤ ਤੇ, ਇਸ ਨਗਰ ਤੇ ਜੀ। ਚੜ੍ਹਦੀ ਕਲਾ ਨਗਰ ਹੈ, ਸਾਰਾ ਨਗਰ ਅੱਜ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆ ਕੇ ਸੇਵਾ ਕਰ ਰਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਪਣੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਆ ਸੱਚੇ ਪਾਤਸ਼ਾਹ ਜੀ। ਤੇ ਇਸ ਤੋਂ ਬਾਅਦ ਸ਼ਤਾਬਦੀ ਸਾਡੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਆ ਰਹੀ ਹੈ। ਜੀ, ਜੀ। ਅਸੀਂ ਲੰਗਰ ਹਾਲ ਸਾਡਾ ਫੱਤੂ ਢੀਂਗੇ ਤੇ ਬਣਿਆ ਹੋਇਆ। ਅਸੀਂ ਵੱਧ ਚੜ੍ਹ ਕੇ ਸੰਗਤਾਂ ਜਿਸ ਤਰ੍ਹਾਂ ਅੱਗੇ ਮਨਾ ਰਹੇ ਹਾਂ, ਇਸ ਤਰ੍ਹਾਂ ਵੱਧ ਚੜ੍ਹ ਕੇ ਸੰਗਤਾਂ ਮਨਾਵਾਂਗੀਆਂ। ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਸੱਚੇ ਪਾਤਸ਼ਾਹ। ਇਸ ਤਰ੍ਹਾਂ ਹੀ।
ਔਰ ਕਿੰਨਾ ਕੁ ਉਤਸ਼ਾਹ ਹੈ ਸੰਗਤ ਵਿੱਚ?
ਉਤਸ਼ਾਹ ਬਹੁਤ ਜ਼ਿਆਦਾ ਜੀ। ਹੁਣ ਜਿਹੜਾ ਇਸ ਦਾ ਅੱਜ ਦਾ ਬਰਾਤ ਦਾ ਵੀ ਉਤਸ਼ਾਹ ਬਹੁਤ ਸੀ। ਇਸ ਤੋਂ ਬਾਅਦ ਜਿਹੜਾ ਆਪਣਾ ਗੁਰੂ ਅਮਰਦਾਸ ਜੀ ਆ ਰਿਹਾ, ਜੋਤੀ ਜੋਤ ਪੁਰਬ ਆ ਰਿਹਾ ਜੀ, ਸੰਗਤ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਸਾਰੀ ਸੰਗਤਾਂ ਅੱਜ ਤੋਂ ਸ਼ੁਰੂ ਕਰਤੀਆਂ ਜੀ। ਗੁਰੂ ਮਹਾਰਾਜ ਲੰਗਰ ਜੋ ਅੱਡੇ ਤਿਆਰ ਕਰਨੇ, ਅਖੰਡ ਪਾਠ ਸਾਹਿਬ 3:15 ਨੂੰ ਖਾਣਾ ਜੀ, ਸਾਰਿਆਂ ਨੂੰ ਭੋਗ ਪੈਣਗੇ। ਤੇ ਬਹੁਤ ਸੰਗਤ ਜ਼ਿਆਦਾ ਉਤਸ਼ਾਹ ਹੈ। ਸੰਗਤ ਗੁਰੂ ਮਹਾਰਾਜ ਦੀਆਂ ਬਖਸ਼ਿਸ਼ ਕਰਕੇ ਸੱਚੇ ਪਾਤਸ਼ਾਹ ਬਹੁਤ ਹੀ ਲਾਹਾ ਲਾ ਰਹੀਆਂ ਨੇ। ਅੱਜ ਤੋਂ ਹੀ ਸੰਗਤਾਂ ਸ਼ੁਰੂ ਹੋ ਗਈਆਂ ਨੇ, ਗੋਇੰਦਵਾਲ ਸਾਹਿਬ ਜਾ ਰਹੀਆਂ ਨੇ ਤੇ ਸੰਗਤਾਂ ਦਾ ਬਹੁਤ ਇਕੱਠ ਹੈ ਜੀ। ਤੇ ਮਹਾਰਾਜ ਕਿਰਪਾ ਕਰੇ, ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਤਰ੍ਹਾਂ ਸੰਗਤਾਂ ਨੂੰ ਆਪਣੇ ਲੜ ਲਾਈ ਰੱਖਣ ਤੇ ਸਾਨੂੰ ਸੇਵਾ ਕਰਨ ਦੀ ਬਹੁਤ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ।
ਸੰਗਤ ਦੇ ਵਿੱਚ ਭਾਰੀ ਉਤਸ਼ਾਹ ਔਰ ਸੰਗਤ ਗੱਡੀਆਂ ਤੇ, ਬੱਸਾਂ ਤੇ, ਟਰੈਕਟਰਾਂ, ਟਰਾਲੀਆਂ ਤੇ ਸੰਗਤ ਜਿਹੜੀ ਪਹੁੰਚ ਚੁੱਕੀ ਹੈ। ਨੌਜਵਾਨ ਯੂਥ ਜਿਹੜਾ ਉਹ ਵੀ ਵੱਡੇ ਲੈਵਲ ਤੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਰਿਹਾ। ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਤੁਹਾਡਾ?
ਭਾਈ, ਮੇਰਾ ਨਾਮ ਸੇਵਕ ਸਰਾਏ ਆ ਜੀ।
ਜੀ, ਔਰ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਜਿਹੜਾ ਸੁਲਤਾਨਪੁਰ ਲੋਧੀ ਤੋਂ ਆਰੰਭ ਹੋਇਆ, ਤੁਸੀਂ ਉੱਥੋਂ ਹੀ ਆ ਰਹੇ ਹੋ ਨਾਲ?
ਜੀ, ਉਹਦੇ ਨਾਲ ਹੀ ਕਸਬਾ ਲੋਹੀਆਂ, ਅਸੀਂ ਉੱਥੋਂ ਤਿੰਨ ਟਰੈਕਟਰ ਲੈ ਕੇ ਆਏ, ਹਾਲੈਂਡ, ਅਰਜਨ ਤੇ ਸੋਨਾਲੀਕਾ। ਤਿੰਨਾਂ ਦੇ ਡੈਕ ਡੁੱਕ ਲੱਗੇ, ਪਰ ਅਸੀਂ ਖੇਤਾਂ ਵਿੱਚ ਹੀ ਚਲਾਈਦੇ, ਹੁੱਲੜਬਾਜ਼ੀ ਨਹੀਂ ਕਰੀਦੀ। ਸਾਰੇ ਮੁੰਡੇ ਦੇਖ ਲਓ ਜਾਪ ਕਰਦੇ ਆਏ ਨੇ।
ਜੀ, ਜੀ। ਤੇ ਅੱਜ ਤੁਸੀਂ ਟਰੈਕਟਰ ਤੇ ਡੈਕ ਨਹੀਂ ਲਗਾਇਆ, ਜਿੱਦਾਂ ਉੱਚੀ ਆਵਾਜ਼ ਵਿੱਚ ਮੁੰਡੇ ਲਗਾਉਂਦੇ ਨੇ?
ਨਹੀਂ, ਡੈਕ ਲੱਗਾ ਪਰ ਚਲਾਇਆ ਨਹੀਂ। ਉਹ ਦੇਖੋ, ਉਹ ਕਿੱਡਾ ਡੈਕ, ਪਰ ਚਲਾਇਆ ਨਹੀਂ। ਉਹ ਵੀ ਬੰਦ ਆ, ਇਹ ਵੀ ਬੰਦ ਆ, ਤਾਰ ਹੀ ਕੱਟੀ ਹੋਈ ਵੀ ਕੋਈ ਚਲਾਏ ਨੇ।
ਜੀ, ਜੀ।
ਵੱਡੇ ਹਾਰਨ ਲੱਗੇ ਪਰ ਕੁਛ ਨਹੀਂ ਮਾਰਿਆ, ਜਾਪ ਕਰਦੇ ਜਾ ਰਹੇ ਆ ਹੌਲੀ ਹੌਲੀ, ਨਾ ਟਰੈਕਟਰ ਤੇ ਕੋਈ ਹੁੱਲੜਬਾਜ਼ੀ ਨਹੀਂ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਗੁਰੂ ਘਰ ਆਏ ਆ, ਹੁੱਲੜਬਾਜ਼ੀ ਨਾ ਕਰੋ, ਸਮਾਜ 'ਚ ਬੇਇੱਜ਼ਤੀ ਨਾ ਕਰੋ ਜੀ।
ਬਹੁਤ ਵਧੀਆ ਗੱਲ ਹੈ। ਸੋ ਤੇ ਜਿਹੜਾ ਬਾਕੀ ਯੂਥ ਹੈ, ਨੌਜਵਾਨ, ਉਹਨਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ?
ਹੁੱਲੜਬਾਜ਼ੀ ਨਾ ਕਰੋ, ਆਪਦੇ ਸ਼ੌਂਕ ਪੁਗਾਓ, ਖੇਤਾਂ 'ਚ ਪੁਗਾਓ, ਇਹ ਰਾਸਤੇ ਦੇ ਲੋਕਾਂ ਨੂੰ ਨਾ ਪਰੇਸ਼ਾਨ ਕਰੋ ਜੀ।
ਸੋ ਇਹ ਬਹੁਤ ਵਧੀਆ ਗੱਲ ਹੈ ਕਿ ਮੁੰਡੇ ਕਹਿੰਦੇ ਨੇ ਕਿ ਟਰੈਕਟਰ ਦੇ ਡੈਕ ਜ਼ਰੂਰ ਲਗਾਏ ਨੇ, ਪਰ ਉਹਦੇ ਤਾਰਾਂ ਜਿਹੜੀਆਂ ਉਹ ਕੱਟ ਕੇ ਆਏ ਨੇ ਔਰ ਜਿਹੜੇ ਹਾਰਨ ਲੱਗੇ ਨੇ ਵੱਡੇ ਵੱਡੇ, ਉਹਨਾਂ ਦੀਆਂ ਤਾਰਾਂ ਵੀ ਕੱਟ ਕੇ ਆਏ ਨੇ ਔਰ ਮਹਾਰਾਜ ਦਾ ਜਾਪ ਕਰ ਰਹੇ ਨੇ। ਸੋ ਇਹ ਬਹੁਤ ਵਧੀਆ ਗੱਲ ਹੈ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।